ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਤਲੁਜ ਦਰਿਆ ਦੀਆਂ, ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕ ਪਿੰਡ ਮਹਿੰਦਲੀ ਕਲਾਂ ਹਰੀਵਾਲ ਤੋਂ ਇਹ ਸਤਲੁਜ ਦਰਿਆ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਪਾਣੀ ਸਤਲੁਜ ਦਰਿਆ ਦੇ ਵਿੱਚ ਹੁਣ ਵੀ ਜਿਹੜਾ ਕਾਫੀ ਪਾਣੀ ਆ ਰਿਹਾ ਹੈ। ਪਾਣੀ ਦੇ ਰੰਗ ਤੋਂ ਪਤਾ ਲੱਗ ਰਿਹਾ ਹੈ ਕਿ ਇਹ ਪਾਣੀ ਬਾਰਿਸ਼ ਦਾ ਪਾਣੀ ਹੈ, ਕਿਉਂਕਿ ਕਰੀਬ ਇੱਕ ਹਫ਼ਤਾ ਪਹਿਲਾਂ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ, ਉਸ ਵਿੱਚ ਜਿਹੜਾ ਪਾਣੀ ਸੀ, ਭਾਖੜਾ ਡੈਮ ਵੱਲੋਂ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈ, ਬਿਲਕੁਲ ਸਾਫ਼ ਜਿਹੜਾ ਪਾਣੀ ਦਿਖਾਈ ਦੇ ਰਿਹਾ ਸੀ। ਤੇ ਹੁਣ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਸ ਦੇ ਵਿੱਚ ਜਿਹੜਾ ਹੈ ਪਾਣੀ ਮਿੱਟੀ ਰੰਗਾ ਪਾਣੀ ਹੈ, ਕਿਉਂਕਿ ਜੇਕਰ ਗੱਲ ਸਤਲੁਜ ਦਰਿਆ ਦੀ ਗੱਲ ਕਰੀਏ, ਜਿਹੜਾ ਪਿਛਲੇ ਪਾਸੇ ਨੰਗਲ ਤੋਂ ਬਾਅਦ ਜਿਹੜਾ ਊਨੇ ਵਾਲੇ ਪਾਸੇ ਨੂੰ ਜਿਹੜਾ ਹੈ ਇਹ ਇਸ ਦਰਿਆ ਦੇ ਵਿੱਚ ਜਿਹੜਾ ਹੈ ਸਵਾਂ ਨਦੀ ਆ ਕੇ ਮਿਲਦੀ ਹੈ, ਜੋ ਊਨਾ ਡਿਸਟ੍ਰਿਕਟ ਜਾਂ ਆਸ-ਪਾਸ ਦੇ ਇਲਾਕੇ ਦੇ ਵਿੱਚ ਜਿਹੜਾ ਹੈ ਬਾਰਿਸ਼ ਹੁੰਦੀ ਹੈ, ਉਹ ਬਾਰਿਸ਼ ਦਾ ਪਾਣੀ ਸਵਾਂ ਨਦੀ ਤੋਂ ਹੁੰਦਾ ਹੋਇਆ ਇਸ ਸਤਲੁਜ ਦਰਿਆ ਦੇ ਵਿੱਚ ਆ ਕੇ ਮਿਲਦਾ ਹੈ। ਹੁਣ ਵੀ ਦੇਖ ਸਕਦੇ ਹੋ ਕਿ ਪਾਣੀ ਦੇ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਹੜਾ ਸਵਾਂ ਨਦੀ ਦਾ ਪਾਣੀ ਹੈ, ਬਾਰਿਸ਼ ਦਾ ਪਾਣੀ ਹੈ, ਉਹ ਇਸ ਸਤਲੁਜ ਦਰਿਆ ਦੇ ਵਿੱਚ ਆ ਕੇ ਮਿਲਿਆ ਹੋਵੇਗਾ ਅਤੇ ਜਿਸ ਕਰਕੇ ਜਿਹੜਾ ਹੈ ਇਹ ਪਾਣੀ ਮਿੱਟੀ ਰੰਗਾ ਪਾਣੀ ਆ ਰਿਹਾ, ਕਿਉਂਕਿ ਪਹਿਲਾਂ ਜਿਹੜੀਆਂ ਤੁਹਾਨੂੰ ਤਸਵੀਰਾਂ ਸਾਂਝੀਆਂ ਕੀਤੀਆਂ ਸੀ, ਉਸ ਦੇ ਵਿੱਚ ਜਿਹੜਾ ਹੈ ਬਿਲਕੁਲ ਸਾਫ਼ ਪਾਣੀ ਜੋ ਭਾਖੜਾ ਡੈਮ ਵੱਲੋਂ ਛੱਡਿਆ ਜਾ ਰਿਹਾ ਸੀ, ਉਹ ਆ ਰਿਹਾ ਸੀ। ਅਤੇ ਇਸ ਸਥਾਨ ਨੂੰ ਜਿਹੜਾ ਵਿਭਾਗ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਕ੍ਰੇਟ ਵਾਲ ਲਗਾ ਕੇ ਸੁਰੱਖਿਅਤ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਲਗਾਤਾਰ ਜਿਹੜਾ ਹੈ ਕੰਮ ਚੱਲ ਰਿਹਾ ਹੈ, ਕਿਉਂਕਿ ਪਿਛਲੇ ਸਾਲ ਜਿਹੜਾ ਇਸ ਸਥਾਨ ਤੋਂ ਬਿਲਕੁਲ ਜੋ ਸਾਹਮਣੇ ਸਥਾਨ ਹੈ, ਇਸ ਸਥਾਨ ਤੋਂ ਜਿਹੜਾ ਹੈ ਪਾਣੀ ਇਸ ਕਿਨਾਰੇ ਤੋਂ ਹੁੰਦਾ ਹੋਇਆ ਜਿਹੜਾ ਹੈ ਪਿੰਡ ਵਾਲੇ ਪਾਸੇ ਨੂੰ ਚਲ ਗਿਆ ਸੀ। ਪਿੱਛੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਹੈ ਪੱਥਰਾਂ ਦੇ ਢੇਰ ਲੱਗੇ ਹੋਏ ਹੈ, ਕਿਉਂਕਿ ਜਿਹੜਾ ਸਤਲੁਜ ਦਰਿਆ ਦੇ ਪਾਣੀ ਨੇ ਰੁੱਖ ਹੀ ਪਿੰਡ ਵੱਲ ਨੂੰ ਕਰ ਲਿਆ ਸੀ। ਉਸ ਦੇ ਨਾਲ ਜਿਹੜਾ ਹੈ ਕਾਫੀ ਪਿੰਡਾਂ ਦੇ ਵਿੱਚ ਭਾਰੀ ਨੁਕਸਾਨ ਹੋਇਆ ਸੀ ਅਤੇ ਪਾਣੀ ਜਿਹੜਾ ਹੈ, ਪਾਣੀ ਦੇ ਨਾਲ ਜਿਹੜਾ ਹੈ ਕਈ ਘਰ ਵੀ ਘਿਰ ਗਏ ਸੀਗੇ। ਜੇਕਰ ਗੱਲ ਆਪਾਂ ਖੇਤਾਂ ਦੀ ਕਰੀਏ ਤਾਂ ਖੇਤ ਜਿਹੜੇ ਹੈ ਬਿਲਕੁਲ ਹੀ ਤਬਾਹ ਹੋ ਗਏ ਸੀ, ਕਿਉਂਕਿ ਹੁਣ ਵੀ ਦੇਖ ਸਕਦੇ ਹੋ ਕਿ ਇਸ ਕ੍ਰੇਟਵਾਲ ਦੇ ਪਿਛਲੇ ਪਾਸੇ ਜਿਹੜਾ ਹੈ ਪੱਥਰਾਂ ਦੇ ਢੇਰ ਲੱਗੇ ਹੋਏ ਹੈ। ਇਹ ਪਿਛਲੇ ਸਾਲ ਦੇ ਹੀ ਹੈ ਜੋ ਪਾਣੀ ਆਇਆ ਸੀਗਾ, ਤੇਜ਼ ਵਹਾਅ ਦੇ ਨਾਲ ਜਿਹੜਾ ਹੈ ਪੱਥਰ ਮਿੱਟੀ ਇਸ ਸਥਾਨ ਤੇ ਜਿਹੜਾ ਹੈ ਇਕੱਠੇ ਹੋ ਗਏ ਸੀ ਅਤੇ ਪੱਥਰਾਂ ਦੇ ਨਾਲ ਨਾਲ ਜਿਹੜੇ ਖੇਤਾਂ ਦੇ ਵਿੱਚ ਵੱਡੇ ਵੱਡੇ ਟੋਏ ਵੀ ਪੈ ਗਏ ਸੀਗੇ। ਟੋਏ ਪੈਣ ਦੇ ਨਾਲ ਜਿਹੜਾ ਹੈ ਇਸ ਵਾਰ ਕਾਫੀ ਖੇਤ ਜਿਹੜੇ ਹੈ ਖਾਲੀ ਹੈ, ਕਿਉਂਕਿ ਉਹਨਾਂ ਨੂੰ ਜਿਹੜਾ ਹੈ ਵਾਹੀਯੋਗ ਨਹੀਂ ਬਣਾਇਆ ਜਾ ਸਕਿਆ। ਵੱਡੇ 15 ਤੋਂ 20 ਫੁੱਟ ਜਿਹੜੇ ਹੈ ਟੋਏ ਪੈ ਚੁੱਕੇ ਸੀ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਤਲੁਜ ਦਰਿਆ ਦੀਆਂ। ਦੇਖ ਸਕਦੇ ਹੋ ਕਿ ਪਾਣੀ ਕਾਫੀ ਮਾਤਰਾ ਦੇ ਵਿੱਚ ਜਿਹੜਾ ਹੈ ਆ ਰਿਹਾ ਹੈ। ਅਤੇ ਜੇਕਰ ਪਾਣੀ ਦੀ ਗੱਲ ਕਰੀਏ, ਜਿਵੇਂ ਤੁਹਾਡੇ ਨਾਲ ਪਹਿਲਾਂ ਗੱਲ ਸਾਂਝੀ ਕੀਤੀ ਕਿ ਪਾਣੀ ਦੇ ਵਿੱਚ ਜਿਹੜਾ ਹੈ ਬਾਰਿਸ਼ ਦਾ, ਇਸ ਦਰਿਆ ਦੇ ਵਿੱਚ ਜਿਹੜਾ ਹੈ ਪਾਣੀ ਬਾਰਿਸ਼ ਦਾ ਵੀ ਆ ਰਿਹਾ ਹੈ, ਕਿਉਂਕਿ ਪਾਣੀ ਮਿੱਟੀ ਰੰਗਾ ਪਾਣੀ ਹੈ। ਕਿਉਂਕਿ ਜਿਹੜੀਆਂ ਪਹਿਲਾਂ ਤੁਹਾਨੂੰ ਇੱਕ ਹਫ਼ਤਾ ਪਹਿਲਾਂ ਤਸਵੀਰਾਂ ਸਾਂਝੀਆਂ ਕੀਤੀਆਂ ਸੀ, ਉਸ ਦੇ ਵਿੱਚ ਜਿਹੜਾ ਹੈ ਸਤਲੁਜ ਦਰਿਆ ਦਾ ਪਾਣੀ ਬਿਲਕੁਲ ਸਾਫ਼ ਸੀ, ਕਿਉਂਕਿ ਉਸ ਸਮੇਂ ਜਿਹੜਾ ਹੈ ਇਸ ਦਰਿਆ ਦੇ ਵਿੱਚ ਭਾਖੜਾ ਡੈਮ ਵੱਲੋਂ ਛੱਡੇ ਜਾ ਰਿਹਾ ਹੈ ਪਾਣੀ ਆ ਰਿਹਾ ਸੀ। ਹੁਣ ਜਿਹੜਾ ਹੈ ਉਸ ਪਾਣੀ ਦੇ ਨਾਲ ਜਿਹੜਾ ਹੈ ਸਵਾਂ ਨਦੀ ਦਾ ਪਾਣੀ ਜਾਂ ਆਸ-ਪਾਸ ਜਿਹੜੀ ਹੈ ਬਾਰਿਸ਼ ਹੋ ਰਹੀ ਹੈ, ਉਹ ਬਾਰਿਸ਼ ਦੇ ਪਾਣੀ ਇਸ ਦੇ ਵਿੱਚ ਆ ਰਿਹਾ ਹੈ। ਉਸ ਦੇ ਕਾਰਨ ਜਿਹੜਾ ਹੈ ਇਹ ਮਿੱਟੀ ਰੰਗਾ ਪਾਣੀ ਆ ਰਿਹਾ ਹੈ। ਜੇਕਰ ਬਾਰਿਸ਼ ਦੀ ਗੱਲ ਕਰੀਏ, ਸ਼੍ਰੀ ਅਨੰਦਪੁਰ ਸਾਹਿਬ ਖਾਸ ਕਰਕੇ ਜਿਹੜਾ ਹੈ ਆਸ-ਪਾਸ ਦੇ ਪਿੰਡ ਹੈ, ਪਿਛਲੇ 15 ਤੋਂ 20 ਦਿਨ ਹੋ ਗਏ ਹੈ ਕਿ ਜਿਹੜੀ ਹੈ ਬਾਰਿਸ਼ ਨਹੀਂ ਹੋਈ ਹੈ। ਅਤੇ ਆਸ-ਪਾਸ ਬਾਰਿਸ਼ ਹੋ ਜਾਂਦੀ ਹੈ। ਕੁੱਲਾਂ ਵਾਲੇ ਟੋਭੇ ਦੀ ਗੱਲ ਕਰ ਲਈਏ ਜਾਂ ਨੈਣਾ ਦੇਵੀ ਦੀ ਗੱਲ ਕਰ ਲਈਏ, ਪਿੰਡ ਸਮਲਾਹ, ਕੱਲਰ, ਇਸ ਪਾਸੇ ਦੱਸਿਆ ਜਾ ਰਿਹਾ ਕਿ ਰੋਜ਼ਾਨਾ ਹੀ ਬਾਰਿਸ਼ ਹੋ ਰਹੀ ਹੈ। ਪਰ ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੀ ਹੈ ਪਿਛਲੇ 15-20 ਦਿਨ ਤੋਂ ਬਾਰਿਸ਼ ਬਿਲਕੁਲ ਨਹੀਂ ਹੋਈ। ਅਤੇ ਜਿਸ ਤਰ੍ਹਾਂ ਹੁਣ ਵੀ ਜਿਹੜਾ ਹੈ ਤੁਸੀਂ ਤਸਵੀਰਾਂ ਬੱਦਲ ਦੀਆਂ ਦੇਖ ਸਕਦੇ ਹੋ ਕਿ 15-20 ਮਿੰਟ ਬਾਅਦ ਜਿਹੜਾ ਹੈ ਪਿਛਲੇ ਲਗਾਤਾਰ ਜਿਹੜੇ ਹੈ ਇੱਕ ਹਫ਼ਤਾ ਹੋ ਗਿਆ ਵੀ ਇਸ ਸਮੇਂ ਜਿਹੜਾ ਹੈ ਆਕਾਸ਼ ਦੇ ਵਿੱਚ ਬੱਦਲ ਛਾ ਜਾਂਦੇ ਹਨ। ਇਸ ਤਰ੍ਹਾਂ ਲੱਗਦਾ ਹੈ ਕਿ ਜਿਹੜੀ ਹੈ ਭਾਰੀ ਬਾਰਿਸ਼ ਹੋਵੇਗੀ, ਪਰ ਬਾਰਿਸ਼ ਨਹੀਂ ਹੁੰਦੀ ਹੈ ਅਤੇ ਬੱਦਲ ਇਸ ਤਰ੍ਹਾਂ ਹੀ ਗੁਜ਼ਰ ਜਾਂਦੇ ਹਨ। ਸੋ ਅਨੰਦਪੁਰ ਸਾਹਿਬ ਇਲਾਕੇ ਦੀ ਗੱਲ ਕਰੀਏ, ਕਿਸਾਨਾਂ ਦੀ ਗੱਲ ਕਰੀਏ, ਉਹਨਾਂ ਨੂੰ ਜਿਹੜੀ ਹੈ ਬਾਰਿਸ਼ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਇਸ ਵਾਰ ਜਿਹੜੀ ਹੈ ਧਾਨ ਬੀਜਣ ਤੋਂ ਬਾਅਦ ਜਿਹੜੀ ਹੈ ਖੁੱਲ੍ਹ ਕੇ ਬਾਰਿਸ਼ ਨਹੀਂ ਹੋਈ। ਜੇਕਰ ਬਾਰਿਸ਼ ਹੁੰਦੀ ਸੀ, ਅਨੰਦਪੁਰ ਸਾਹਿਬ 20-25 ਦਿਨ ਪਹਿਲਾਂ ਬਾਰਿਸ਼ ਹੋਈ ਸੀ, ਪਰ ਨਾਲ ਜਿਹੜੇ ਆ ਕੋਟਲਾ ਜਾਂ ਕੀਰਤਪੁਰ ਸਾਹਿਬ ਵਾਲੇ ਪਾਸੇ ਬਾਰਿਸ਼ ਨਹੀਂ ਹੋਈ ਸੀ। ਸੋ ਜਦੋਂ ਵੀ ਉਸ ਪਾਸੇ ਬਾਰਿਸ਼ ਹੋ ਜਾਂਦੀ ਹੈ ਤਾਂ ਇਸ ਪਾਸੇ ਬਾਰਿਸ਼ ਨਹੀਂ ਹੁੰਦੀ। ਇੱਕਸਾਰ ਜਿਹੜੀ ਹੈ ਬਾਰਿਸ਼ ਨਹੀਂ ਹੋਈ, ਉਸ ਦੇ ਕਾਰਨ ਹੀ ਜਿਹੜਾ ਮੌਸਮ ਕਾਫੀ ਹੁੰਮਸ ਭਰਿਆ ਸੀਗਾ। ਜੇਕਰ ਗੱਲ ਕਿਸਾਨਾਂ ਦੀ ਕਰੀਏ, ਕਿਸਾਨ ਜਿਹੜਾ ਧਾਨ ਬੀਜੇ ਹੋਏ ਹੈ, ਉਹਨਾਂ ਨੂੰ ਜਿਹੜਾ ਹੈ ਪਾਣੀ ਰੋਜ਼ਾਨਾ ਹੀ ਲਗਾਉਣਾ ਪੈ ਰਿਹਾ ਹੈ, ਕਿਉਂਕਿ ਪਾਣੀ ਬਾਰਿਸ਼ ਨਾ ਹੋਣ ਕਾਰਨ ਜਿਹੜਾ ਹੈ ਖੇਤ ਕੁਝ ਸਮੇਂ ਦੇ ਵਿੱਚ ਹੀ ਪਾਣੀ ਜਿਹੜਾ ਹੈ ਧਰਤੀ ਦੇ ਥੱਲੇ ਚਲ ਜਾਂਦਾ ਹੈ। ਇਸੇ ਤਰ੍ਹਾਂ ਜਿਹੜੇ ਹੈ ਹੋਰ ਫਸਲਾਂ ਬੀਜੀਆਂ ਹੋਈਆਂ ਹੈ, ਚਾਰੇ ਦੀ ਗੱਲ ਕਰ ਲਈਏ, ਚਾਰੇ ਨੂੰ ਵੀ ਜਿਹੜਾ ਹੈ ਪਾਣੀ ਦੀ ਬਹੁਤ ਲੋੜ ਹੈ, ਬਾਰਿਸ਼ ਦੀ ਬਹੁਤ ਲੋੜ ਹੈ। ਜੇਕਰ ਆਪਾਂ ਉੱਪਰਲੇ ਇਲਾਕੇ ਦੀ ਗੱਲ ਕਰ ਲਈਏ, ਉੱਪਰ ਇਲਾਕੇ ਚੰਗਰ ਇਲਾਕੇ ਦੀ ਗੱਲ ਕਰ ਲਈਏ, ਤਾਂ ਉਸ ਪਾਸੇ ਜਿਹੜਾ ਹੈ ਜੋ ਮੱਕੀ ਦੀ ਫਸਲ ਬੀਜੀ ਗਈ ਹੈ, ਉਸ ਦੇ ਲਈ ਵੀ ਪਾਣੀ ਬਹੁਤ ਜ਼ਰੂਰੀ ਹੈ, ਕਿਉਂਕਿ ਉਸ ਪਾਸੇ ਤਾਂ ਸਿੰਚਾਈ ਦਾ ਸਾਧਨ ਬਿਲਕੁਲ ਵੀ ਨਹੀਂ ਹੈ ਤੇ ਬਾਰਿਸ਼ ਤੇ ਹੀ ਉਹ ਜਿਹੜੇ ਹੈ ਕਿਸਾਨ ਜਾਂ ਪਿੰਡ ਵਾਸੀ ਜਿਹੜੇ ਹੈ ਨਿਰਭਰ ਰਹਿੰਦੇ ਹਨ। ਪਰ ਬਾਰਿਸ਼ ਨਾ ਹੋਣ ਦੇ ਕਾਰਨ ਜਿਹੜਾ ਹੈ ਉਹਨਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖ ਸਕਦੇ ਹੋ ਕਿ ਪਾਣੀ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਹੈ ਘਾਹ ਫੂਸ ਜੋ ਸਤਲੁਜ ਦਰਿਆ ਦੇ ਵਿੱਚ ਜੰਮਿਆ ਹੋਇਆ ਹੈ ਕਿਨਾਰਿਆਂ ਦੇ, ਉਹ ਪਾਣੀ ਦੇ ਨਾਲ ਆ ਰਿਹਾ ਹੈ। ਇਸ ਪਾਸੇ ਵੀ ਜਿਹੜਾ ਹੈ ਬਿਲਕੁਲ ਕਰੇਟ ਵਾਲ ਦੇ ਨਾਲ ਜਿਹੜੇ ਹੈ ਘਾਹ ਫੂਸ ਦੇ ਢੇਰ ਲੱਗੇ ਹੋਏ ਦੇਖ ਸਕਦੇ ਹੋ। ਇਹ ਤੇਜ਼ ਪਾਣੀ ਦੇ ਨਾਲ ਹੀ ਜਿਹੜੇ ਹੈ ਹੜ੍ਹ ਕੇ ਇਹ ਅੱਗੇ ਨੂੰ ਆ ਰਹੇ ਹੈ, ਕਿਉਂਕਿ ਇਹ ਪਾਣੀ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ, ਇਸ ਦੇ ਕਲਰ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜਾ ਹੈ ਇਸ ਦੇ ਵਿੱਚ ਬਾਰਿਸ਼ ਦਾ ਪਾਣੀ ਜਾਂ ਜਿਹੜਾ ਪਿਛਲੇ ਪਾਸੇ ਸਵਾਂ ਨਦੀ ਹੈ ਉਸ ਤੋਂ ਜਿਹੜਾ ਹੈ ਪਾਣੀ ਆ ਰਿਹਾ, ਕਿਉਂਕਿ ਪਾਣੀ ਬਿਲਕੁਲ ਮਿੱਟੀ ਰੰਗਾ ਹੈ। ਬੇਸ਼ੱਕ ਜਿਹੜੀ ਹੈ ਸ਼੍ਰੀ ਅਨੰਦਪੁਰ ਸਾਹਿਬ ਇਲਾਕੇ ਦੇ ਵਿੱਚ ਬਾਰਿਸ਼ ਨਹੀਂ ਹੋ ਰਹੀ, ਪਰ ਆਸ-ਪਾਸ ਖਾਸ ਕਰਕੇ ਜੇ ਹਿਮਾਚਲ ਦੀ ਗੱਲ ਕਰੀਏ, ਹਿਮਾਚਲ ਵਾਲੇ ਪਾਸੇ ਜਿਹੜੀ ਹੈ ਬਾਰਿਸ਼ ਨਾਲ ਭਾਰੀ ਤਬਾਹੀ ਹੋ ਰਹੀ ਹੈ, ਕਿਉਂਕਿ ਆਪਾਂ ਪਿਛਲੇ ਹਫਤੇ ਵੀ ਜਿਹੜੀਆਂ ਹੈ ਸੋਸ਼ਲ ਮੀਡੀਆ ਤੇ ਜਾਂ ਖਬਰਾਂ ਦੇ ਵਿੱਚ ਜਿਹੜੀਆਂ ਤਸਵੀਰਾਂ ਸ਼ਿਮਲਾ ਹਿਮਾਚਲ ਵਾਲੀ ਸਾਈਡ ਮੰਡੀ ਦੇਖੇ ਸੀ, ਕਿਵੇਂ ਜਿਹੜੇ ਹੈ ਬੱਦਲ ਫਟਣ ਦੇ ਨਾਲ ਪਿੰਡਾਂ ਦੇ ਪਿੰਡ ਜਿਹੜੇ ਤਬਾਹ ਹੋ ਗਏ ਸੀ। ਪਾਣੀ ਵੀ ਜਿਹੜਾ ਹੈ ਡੈਮਾਂ ਤੋਂ ਕਾਫੀ ਉੱਚਾ ਚੱਲ ਰਿਹਾ ਸੀਗਾ। ਸੋ ਇਸ ਪਾਸੇ ਵੀ ਆਪਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਤਲੁਜ ਦਰਿਆ ਦੀਆਂ। ਦਰਿਆ ਦੇ ਵਿੱਚ ਦੇਖ ਸਕਦੇ ਹੋ ਕਿ ਪਾਣੀ ਕਾਫੀ ਆ ਰਿਹਾ ਹੈ। ਅਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਆਪਾਂ ਗੱਲ ਕਰ ਰਹੇ ਸੀ ਵੀ ਜਿਹੜੇ ਅਨੰਦਪੁਰ ਸਾਹਿਬ ਦੇ ਵਿੱਚ ਪਿਛਲੇ ਕਰੀਬ 10-15 ਦਿਨ ਤੋਂ ਬਾਰਿਸ਼ ਨਾ ਹੋਣ ਦੇ ਕਾਰਨ ਜਿਹੜਾ ਹੈ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕ ਪਿੰਡਾਂ ਦੇ ਵਿੱਚ ਗੱਲ ਕਰਦੇ ਹਨ ਕਿ ਬਾਰਿਸ਼ ਤਾਂ ਨਹੀਂ ਹੋ ਰਹੀ ਹੈ, ਪਰ ਜਿਹੜਾ ਹੈ ਪਾਣੀ ਸਾਡੇ ਦਰਿਆ ਦੇ ਵਿੱਚ, ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਭਾਰੀ ਮਾਤਰਾ ਦੇ ਵਿੱਚ ਆ ਰਿਹਾ। ਵੀ ਜਦੋਂ ਹੁਣ ਬਾਰਿਸ਼ ਨਹੀਂ ਹੋ ਰਹੀ ਹੈ, ਹੋ ਸਕਦਾ ਕਿ ਜਿਹੜਾ ਆਉਣ ਵਾਲੇ ਦਿਨਾਂ ਵਿੱਚ ਜਦੋਂ ਭਾਰੀ ਬਾਰਿਸ਼ ਹੋਵੇਗੀ ਤਾਂ ਜਿਹੜਾ ਹੈ ਇਹ ਜਿਹੜੇ ਸਤਲੁਜ ਦਰਿਆ ਦੇ ਹਾਲਾਤ ਵੀ ਉਸ ਦੇ ਨਾਲ ਬਦਲ ਜਾਂਦੇ ਹਨ, ਕਿਉਂਕਿ ਜੋ ਭਾਰੀ ਬਾਰਿਸ਼ ਹੁੰਦੀ ਹੈ ਉਸ ਤੋਂ ਬਾਅਦ ਜਿਹੜਾ ਹੈ ਨਾਲ ਜਿਹੜੇ ਪੜੋਸੀ ਰਾਜ ਹਿਮਾਚਲ ਪ੍ਰਦੇਸ਼ ਹੈ ਉਸ ਵਿੱਚ ਬਾਰਿਸ਼ ਹੋਣ ਦੇ ਨਾਲ ਜਿਹੜਾ ਹੈ ਭਾਖੜੇ ਦੇ ਪਾਣੀ ਦੇ ਪੱਧਰ ਨੂੰ ਜਿਹੜਾ ਹੈ ਜਾਂਚਣ ਤੋਂ ਬਾਅਦ ਜਿਹੜਾ ਹੈ ਪ੍ਰਬੰਧਕਾਂ ਦੇ ਵੱਲੋਂ ਪਾਣੀ ਛੱਡ ਦਿੱਤਾ ਜਾਂਦਾ ਹੈ। ਜੋ ਪਾਣੀ ਜਿਹੜਾ ਹੈ ਨਹਿਰਾਂ ਹਨ, ਨਹਿਰਾਂ ਦੇ ਵਿੱਚ ਜਿਹੜਾ ਹੁਣ ਵੀ ਜਿਹੜਾ ਹੈ ਪਾਣੀ ਫੁੱਲ ਛੱਡਿਆ ਜਾ ਰਿਹਾ, ਪਰ ਜਿਹੜਾ ਸਤਲੁਜ ਦਰਿਆ ਦੇ ਵਿੱਚ ਹੈ ਉਸ ਦੇ ਵਿੱਚ ਕਾਫੀ ਜਿਹੜਾ ਹੈ ਪਾਣੀ ਛੱਡ ਦਿੱਤਾ ਜਾਂਦਾ ਹੈ। ਪਾਣੀ ਛੱਡਣ ਦੇ ਨਾਲ ਜਿਹੜਾ ਹੈ ਉਹ ਹਾਲਾਤ ਖਤਰਨਾਕ ਬਣ ਜਾਂਦੇ ਹਨ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ROJANA SHRI ANANDPUR SAHIB channel ਤੇ। ਤਸਵੀਰਾਂ ਹਨ ਸਤਲੁਜ ਦਰਿਆ ਪਿੰਡ ਮਹਿੰਦਲੀ ਕਲਾਂ ਹਰੀਵਾਲ ਦੇ ਨਜ਼ਦੀਕ ਦੀਆਂ ਗੱਲ ਕਰ ਰਹੇ ਸੀਗੇ। ਜਿਹੜਾ ਪਾਣੀ ਜਦੋਂ ਛੱਡਿਆ ਜਾਂਦਾ, ਉਸ ਤੋਂ ਬਾਅਦ ਜਦੋਂ ਨਾਲ ਇਲਾਕਿਆਂ ਦੇ ਵਿੱਚ ਬਾਰਿਸ਼ ਹੁੰਦੀ ਹੈ, ਠੀਕ ਹੈ, ਉਹ ਬਾਰਿਸ਼ ਹੋਣ ਤੋਂ ਬਾਅਦ ਜਿਹੜਾ ਹੈ ਉਹ ਪਾਣੀ ਸਵਾਂ ਨਦੀ ਤੋਂ ਹੁੰਦਾ ਹੋਇਆ ਜਾਂ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕ ਨੰਗਲ ਵਾਲੀ ਸਾਈਡ ਜੋ ਵੀ ਬਾਰਿਸ਼ ਹੁੰਦੀ ਹੈ, ਉਹ ਸਾਰੀਆਂ ਖੱਡਾਂ ਦਾ ਪਾਣੀ ਜਿਹੜਾ ਹੈ ਸਤਲੁਜ ਦਰਿਆ ਦੇ ਵਿੱਚ ਆਉਣ ਦੇ ਕਾਰਨ ਜਿਹੜਾ ਹੈ ਹਜ਼ਾਰਾਂ ਹੀ ਕਿਊਸਿਕ ਪਾਣੀ ਸਤਲੁਜ ਦਰਿਆ ਦੇ ਵਿੱਚ ਆ ਮਿਲ ਜਾਂਦਾ ਹੈ। ਉਸ ਦੇ ਕਾਰਨ ਜਿਹੜਾ ਹੈ ਪਾਣੀ ਇਹ ਸਤਲੁਜ ਦਰਿਆ ਦੇ ਜਿਹੜੇ ਕਿਨਾਰੇ ਹੈ ਉਹਨਾਂ ਤੋਂ ਜਿਹੜਾ ਹੈ ਉੱਤੋਂ ਦੀ ਹੁੰਦਾ ਹੋਇਆ ਜਿਹੜਾ ਹੈ ਕਾਫੀ ਇਲਾਕਿਆਂ ਦੇ ਵਿੱਚ ਪ੍ਰਵੇਸ਼ ਕਰ ਜਾਂਦਾ ਹੈ। ਜੇਕਰ ਪਿਛਲੇ ਸਾਲ ਦੀ ਗੱਲ ਕਰੀਏ, ਜਿਹੜਾ ਹੈ ਭਾਰੀ ਪਾਣੀ ਆਉਣ ਦੇ ਕਾਰਨ ਨਜ਼ਦੀਕੀ ਪਿੰਡ ਬੁਰਜ ਦੇ ਪਿੰਡ ਜਿਹੜਾ ਹੈ ਪਾਣੀ ਦੇ ਵਿੱਚ ਘਿਰ ਗਿਆ ਸੀ। ਜੇਕਰ ਆਪਾਂ ਇਸ ਸਥਾਨ ਦੀ ਗੱਲ ਕਰੀਏ, ਇਸ ਸਥਾਨ ਤੇ ਵੀ ਜਿਹੜਾ ਹੈ ਭਾਰੀ ਮਾਤਰਾ ਦੇ ਵਿੱਚ ਪਾਣੀ ਸਤਲੁਜ ਦਰਿਆ ਤੋਂ ਜਿਹੜਾ ਬਿਲਕੁਲ ਹੀ ਪਿੰਡ ਵੱਲ ਨੂੰ ਜਿਹੜਾ ਹੈ ਇਸਨੇ ਪਾਣੀ ਨੇ ਰੁਖ ਕਰ ਲਿਆ ਸੀਗਾ ਤੇ ਇਸ ਦੇ ਨਾਲ ਹੀ ਜਿਹੜਾ ਅਗਲੇ ਪਿੰਡਾਂ ਦੇ ਵਿੱਚ ਮਹਿੰਦਲੀ ਕਲਾਂ, ਹਰੀਵਾਲ, ਗੱਜਪੁਰ, ਜਿਹੜਾ ਚੰਦਪੁਰ ਦੀ ਗੱਲ ਕਰ ਲਈਏ, ਉਸ ਪਾਸੇ ਵੀ ਜਿਹੜਾ ਹੈ ਪਾਣੀ ਨੇ ਮਾਰ ਕੀਤੀ ਸੀ। ਸੋ ਤਸਵੀਰਾਂ ਹਨ ਸਤਲੁਜ ਦਰਿਆ ਦੀਆਂ। ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਬੇਸ਼ੱਕ ਜਿਹੜਾ ਹੈ ਸ਼੍ਰੀ ਅਨੰਦਪੁਰ ਸਾਹਿਬ ਇਲਾਕੇ ਦੇ ਵਿੱਚ ਪਿਛਲੇ ਸਮੇਂ ਤੋਂ ਬਾਰਿਸ਼ ਨਹੀਂ ਹੋ ਰਹੀ ਹੈ, ਪਰ ਪਾਣੀ ਜੋ ਆ ਰਿਹਾ ਹੈ ਇਸ ਤੋਂ ਆਪਾਂ ਅੰਦਾਜ਼ਾ ਲਗਾ ਰਹੇ ਹਾਂ ਕਿ ਅੱਜ ਵੀ ਜਿਹੜਾ ਹੈ ਨਾਲ ਲੱਗਦੇ ਇਲਾਕੇ ਹਿਮਾਚਲ ਪ੍ਰਦੇਸ਼ ਜਾਂ ਜਿਹੜੇ ਹੋਰ ਇਲਾਕੇ ਹੈ ਉਸ ਦੇ ਵਿੱਚ ਭਾਰੀ ਜਿਹੜੀ ਹੈ ਬਾਰਿਸ਼ ਹੋਈ ਹੋਵੇਗੀ, ਜੋ ਇਸ ਸਤਲੁਜ ਦਰਿਆ ਦੇ ਵਿੱਚ ਜਿਹੜੀ ਹੈ ਪਾਣੀ ਦੇ ਰੰਗ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਤਲੁਜ ਦਰਿਆ ਦੇ ਵਿੱਚ ਹੁਣ ਇਸ ਸਮੇਂ ਜਿਹੜਾ ਹੈ ਬਾਰਿਸ਼ ਦਾ ਜਿਹੜਾ ਹੈ ਪਾਣੀ ਆ ਰਿਹਾ ਹੈ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ ROJANA SHRI ANANDPUR SAHIB ਤੇ। ਲਗਾਤਾਰ ਜਿਹੜਾ ਹੈ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਜਿਹੜਾ ਡਰੇਨੇਜ ਵਿਭਾਗ ਦੇ ਵੱਲੋਂ ਜਿਹੜਾ ਹੈ ਲਗਾਤਾਰ ਇਸ ਕਿਨਾਰਿਆਂ ਨੂੰ ਜਿਹੜਾ ਹੈ ਉੱਚਾ ਜਾਂ ਸੁਰੱਖਿਅਤ ਕਰਨ ਦੀਆਂ ਜਿਹੜੀਆਂ ਹੈ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਪਿਛਲੇ 1-2 ਮਹੀਨਿਆਂ ਤੋਂ ਜਿਹੜਾ ਲਗਾਤਾਰ ਇਸ ਪਾਸੇ ਨੂੰ ਸੁਰੱਖਿਅਤ ਕਰਨ ਦੇ ਲਈ ਵੱਡੇ ਪੱਥਰ ਲਾ ਕੇ ਜਿਹੜਾ ਹੈ ਤਾਰਾਂ ਦੇ ਨਾਲ ਇਸ ਨੂੰ ਸੁਰੱਖਿਅਤ ਕਰਨ ਦੀ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ROJANA SHRI ANANDPUR SAHIB channel ਤੇ। ਕਾਫੀ ਲੰਬਾ ਜਿਹੜਾ ਹੈ ਪਿਛਲੇ ਸਾਲ ਜਿਹੜਾ ਹੈ ਇਹ ਇੱਕ ਤਰ੍ਹਾਂ ਦਾ ਪਾੜ ਹੀ ਪੈ ਗਿਆ ਸੀਗਾ।
ਤੇ ਉਸ ਨੂੰ ਜਿਹੜਾ ਹੈ ਸੁਰੱਖਿਅਤ ਕਰਨ ਦੀਆਂ ਲਗਾਤਾਰ ਜਿਹੜਾ ਹੈ ਸੰਬੰਧਿਤ ਵਿਭਾਗ ਦੇ ਵੱਲੋਂ ਜਿਹੜਾ ਹੈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਹੁਣ ਵੀ ਜਿਹੜਾ ਦੇਖ ਸਕਦੇ ਹੋ ਕਿ ਜਿਹੜਾ ਇਹਨਾਂ ਕਿਨਾਰਿਆਂ ਨੂੰ ਲਗਭਗ ਜਿਹੜਾ ਹੈ ਸੁਰੱਖਿਅਤ ਕਰ ਦਿੱਤਾ ਗਿਆ ਹੈ। ਪਰ ਜੇਕਰ ਪਾਣੀ ਦੀ ਗੱਲ ਕਰੀਏ, ਪਾਣੀ ਜਦੋਂ ਵੱਧ ਜਾਂਦਾ ਹੈ, ਭਾਖੜਾ ਡੈਮ ਵੱਲੋਂ ਪਾਣੀ ਛੱਡਿਆ ਜਾਂਦਾ ਹੈ ਜਾਂ ਜਿਹੜਾ ਸਵਾਂ ਨਦੀ ਦੇ ਵਿੱਚ ਪਾਣੀ ਆਉਂਦਾ ਹੈ, ਉਹ ਜਦੋਂ ਪਾਣੀ ਆਉਂਦਾ ਹੈ ਤਾਂ ਜਿਹੜਾ ਸਤਲੁਜ ਦਰਿਆ ਦਾ ਪੱਧਰ ਹੈ ਕਾਫੀ ਵੱਧ ਜਾਂਦਾ। ਜੇਕਰ ਇਸ ਪਾਸੇ ਦੀ ਗੱਲ ਕਰੀਏ, ਇਸ ਪਾਸੇ ਜਿਹੜਾ ਹੈ ਪਾਣੀ ਪਿਛਲੇ ਸਾਲ ਜਿਹੜਾ ਇਹ ਇੱਥੋਂ ਤੱਕ ਜਿਹੜਾ ਹੈ ਪਾਣੀ ਆ ਚੁੱਕਾ ਸੀ, ਕਿਉਂਕਿ ਇਹ ਜਿਹੜੀ ਮਿੱਟੀ ਹੈ ਉਹ ਪਿਛਲੇ ਸਾਲ ਦੀ ਹੋਈ ਕਿਨਾਰੇ ਹਨ। ਇਹਨਾਂ ਕਿਨਾਰਿਆਂ ਦੇ ਉੱਤੋਂ ਦੀ ਜਿਹੜਾ ਹੈ ਪਾਣੀ ਹੁੰਦਾ ਹੋਇਆ ਪਿੰਡ ਵਾਲੇ ਪਾਸੇ ਵੱਲ ਨੂੰ ਚਲ ਗਿਆ ਸੀ। ਜਿਹੜਾ ਹਜ਼ਾਰਾਂ ਹੀ ਕਿਊਸਿਕ ਸਤਲੁਜ ਦਰਿਆ ਦੇ ਵਿੱਚ ਪਾਣੀ ਆਇਆ ਸੀਗਾ, ਉਹ ਪਾਣੀ ਇਹਨਾਂ ਕਿਨਾਰਿਆਂ ਤੋਂ ਹੁੰਦਾ ਹੋਇਆ ਜਿਹੜਾ ਹੈ ਪਿੰਡ ਵੱਲ ਨੂੰ ਚਲਾ ਗਿਆ ਸੀ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ ROJANA SHRI ANANDPUR SAHIB channel ਤੇ। ਇਹ ਤਸਵੀਰਾਂ ਹਨ ਮਹਿੰਦਲੀ ਕਲਾਂ ਹਰੀਵਾਲ ਦੇ ਨਜ਼ਦੀਕ ਦੀਆਂ, ਜੋ ਇਹਨਾਂ ਕਿਨਾਰਿਆਂ ਨੂੰ ਸੰਬੰਧਿਤ ਵਿਭਾਗ ਦੇ ਵੱਲੋਂ ਲਗਾਤਾਰ ਕੰਮ ਕਰਕੇ ਜਿਹੜਾ ਹੈ ਸੁਰੱਖਿਅਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਸੋ ਹੁਣ ਦੇ ਲਈ ਇੰਨੀ ਹੀ ਅਪਡੇਟ, ਫੇਰ ਹਾਜ਼ਰ ਹੋਵਾਂਗੇ। ਧੰਨਵਾਦ।